ਹਾਂਜੀ ਬਾਪੂ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਦੇਖਿਆ, ਗੱਲ ਬਣ ਗਈ ਹੱਥ ਮਿਲਾ ਕੇ। ਮੈਂ ਨਾ ਤੁਹਾਡਾ ਚਿਹਰਾ ਦੇਖ ਕੇ ਮਨ ਮੇਰਾ ਬੜਾ ਕਰਿਆ ਵੀ ਤੁਹਾਡੇ ਨਾਲ ਗੱਲਾਂ ਮਾਰਨੀਆਂ।
ਅੱਛਾ ਮਾਰੋ ਜੀ।
ਕੀ ਨਾਂ ਕੀ ਤੁਹਾਡਾ?
ਹਰਭਜਨ ਸਿੰਘ।
ਹਰਭਜਨ ਸਿੰਘ।
ਹਾਂਜੀ।
ਤੇ ਉਮਰ ਕਿੰਨੀ ਹੋ ਗਈ?
ਉਮਰ ਹੋ ਗਈ ਜੀ ਸਾਢੇ ਬਿਆਸੀ।
ਸਾਢੇ ਬਿਆਸੀ।
ਹਾਂਜੀ।
ਵਾਹ ਜੀ ਵਾਹ। ਅਸੀਂ ਬਜ਼ੁਰਗੋ Balle Balle Films and Records ਤੋਂ ਪਹੁੰਚ ਜਾਂਦੇ ਹਾਂ ਜਿੱਥੇ ਸਾਨੂੰ ਬਜ਼ੁਰਗ ਲੱਭਦੇ ਨੇ। ਸਾਨੂੰ ਬਹੁਤ ਮਜ਼ਾ ਆਉਂਦਾ ਬਜ਼ੁਰਗਾਂ ਕੋਲ ਜਾ ਕੇ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਕਿੱਥੇ ਬੈਠੇ ਹਾਂ ਭਲਾ?
ਆਪਾਂ ਮਾਨਗੜ੍ਹ ਵਾਲੀ ਬੈਠੇ ਹਾਂ ਜੀ।
ਮਾਨਗੜ੍ਹ ਰਕਾਲੀ, ਜ਼ਿਲ੍ਹਾ ਰੋਪੜ, ਤਹਿਸੀਲ ਚਮਕੌਰ ਸਾਹਿਬ।
ਸਰਕਾਰੀ। ਹਾਂਜੀ। ਤਹਿਸੀਲ ਚਮਕੌਰ ਸਾਹਿਬ। ਹਾਂਜੀ।
ਨੇੜੇ ਆਪਾਂ ਨੂੰ ਸ਼ਹਿਰ ਕਿਹੜਾ ਵੱਜਦਾ?
ਆਪਾਂ ਨੂੰ ਹੁਣ ਤਾਂ ਬ੍ਰਹਮਪੁਰ ਬੇਲਾ ਹੀ ਵੱਧਦਾ।
ਠੀਕ ਹੈ।
ਠੀਕ ਹੈ, ਬਾਕੀ ਜਾਣੀ ਮੇਨ ਤਾਂ ਚਮਕੌਰ ਸਾਹਿਬ ਹੀ ਹੈ।
ਤੁਹਾਡਾ ਜਨਮ ਇੱਧਰ ਦਾ ਕਿ ਉੱਧਰ ਦਾ?
ਉਹ ਮੇਰਾ ਬਿਆਲੀ ਦਾ ਜਨਮ ਹੈ ਜੀ, ਇੱਥੇ ਮਾਲਾਂ ਦਾ, ਮਾਲਾਂ ਝੱਲੀਆਂ ਦਾ।
ਮਾਲਾ ਝੱਲੀਆਂ ਦਾ ਬਿਆਲੀ ਦਾ ਜਨਮ ਹੈ।
ਉੱਥੇ ਨਾਨ ਨਾਨਕੇ ਮੇਰੇ ਉੱਥੇ
ਅੱਛਾ ਅੱਛਾ, ਇੱਧਰ ਹੀ ਜੰਮੇ ਸੀ ਤੁਸੀਂ।
ਇੱਧਰ ਹੀ ਜੰਮੇ।
ਤੇ ਟੱਬਰ ਉਧਰੋਂ ਪਾਕਿਸਤਾਨ ਵੱਲੋਂ ਆਇਆ ਸੀ ਕਿ ਇੱਥੇ ਹੀ ਵਸਿਆ?
ਇਹ ਇਹ ਫਿਰ ਮੇਰੇ ਜੰਮੇ ਦੇ ਬਾਅਦ ਫਿਰ ਮੈਨੂੰ ਪਾਕਿਸਤਾਨ ਲੈ ਗਏ।
ਅੱਛਾ, ਫਿਰ ਪਾਕਿਸਤਾਨ ਚਲ ਗਏ ਤੁਸੀਂ?
ਪਾਕਿਸਤਾਨ ਲੈ ਗਈ ਮਾਤਾ ਜੀ ਮੈਨੂੰ।
ਅੱਛਾ।
ਪਾਕਿਸਤਾਨ ਮਾਤਾ ਲੈ ਗਈ ਤਾਂ ਫਿਰ ਜਦ ਇਹ ਜਿਹੜਾ ਸਾਡਾ ਬਾਬਾ ਜੀ ਥਾ, ਉਹਨੂੰ ਪਤਾ ਲੱਗ ਗਿਆ ਵੀ ਇੱਥੇ ਕੰਮ ਨੇ ਖਰਾਬ ਹੋ ਜਾਣਾ।
ਹੂੰ, ਅੱਛਾ।
ਫਿਰ ਮਾਤਾ ਉੱਧਰ ਹੀ ਰਹੀ।
ਮਾਤਾ ਉਧਰ ਹੀ ਰਹੀ।
ਹਾਂਜੀ। ਫਿਰ ਬਾਬਾ ਲੈ ਆਇਆ ਮੈਨੂੰ।
ਅੱਛਾ।
ਫਿਰ ਅਸੀਂ ਬਡਾਲੀ ਆ ਗਏ।
ਤੇ ਮਾਤਾ ਫਿਰ ਨਹੀਂ, ਜਦੋਂ ਹੱਲਿਆਂ ਦਾ ਟਾਈਮ ਸ਼ੁਰੂ ਹੋ ਗਿਆ ਤਾਂ?
ਮਾਤਾ ਉੱਥੇ ਸੀ। ਹਾਂਜੀ ਹਾਂ, ਇਹਨੂੰ ਬਾਬੇ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਤਾ ਇਹ ਗੱਲ ਦਾ।
ਨਹੀਂ, ਫਿਰ ਮਾਤਾ ਨੂੰ ਆਈ ਵਾਪਸ? ਮਾਤਾ ਕਿੱਦਾਂ ਆਈ ਫਿਰ?
ਹੈ ਜੀ।
ਮਾਤਾ ਕਿੱਦਾਂ ਆਈ ਵਾਪਸ?
ਉਹ ਗੱਡੇ ਪਰ।
ਅੱਛਾ, ਮਾਤਾ ਬਾਅਦ ਚੋਂ ਆ ਗਈ।
ਹਾਂ, ਗੱਡਿਆਂ ਬਾਪ ਬਾਪੂ ਨਾਲ।
ਠੀਕ ਠਾਕ ਆ ਗਈ। ਤੁਹਾਡੀ ਜਦ ਉਮਰ ਕਿੰਨੀ ਸੀ?
ਮੇਰੀ ਹੁਣ ਲਾ ਲਓ ਤੁਸੀਂ ਸਾਹਿਬ, ਬਿਆਲੀ ਦਾ ਜਨਮ ਹੈ।
ਨਾ ਤੁਹਾਨੂੰ ਕੁਝ ਝੋਲਾ ਪੈਂਦਾ ਮਾੜਾ ਮੋਟਾ ਯਾਦ ਆ ਉਸ ਟਾਈਮ ਦਾ?
ਨਹੀਂ, ਕੋਈ ਨਹੀਂ। ਜਦ ਹੁਣ ਤਾਂ ਨਿਆਣਿਆਂ ਨੂੰ ਸਭ ਕੁਝ ਜਾਣਦਾ, ਜਦ ਕਿਤੇ ਜ਼ਮਾਨਾ ਤਾਂ ਇਹ।
ਅੱਛਾ, ਬਡਾਲੀ ਦਾ ਤੁਹਾਨੂੰ ਬਚਪਨ ਯਾਦ ਆਪਣਾ?
ਹਾਂ ਹਾਂਜੀ।
ਬਡਾਲੀ ਪਿੰਡ ਵਾਲਾ। ਵਾਹ ਜੀ ਵਾਹ। ਅੱਛਾ, ਉਦੋਂ ਕਿਆ ਕਿਆ ਕਰਿਆ ਤੁਸੀਂ ਜ਼ਿੰਦਗੀ 'ਚ?
ਜ਼ਿੰਦਗੀ ਜੀ ਪਹਿਲਾਂ ਤਾਂ ਪੰਜ ਗ੍ਰੰਥੀ ਪੜ੍ਹੀ।
ਅੱਛਾ।
ਮੈਂ ਰਹਿੰਦਾ ਭੈਣ ਕੋਲ, ਭੈਣ ਨੇ ਪਾਲਿਆ ਮੈਨੂੰ।
ਅੱਛਾ ਜੀ।
ਸੰਤੇ ਮਾਜਰੇ, ਉਹ ਖੇੜ ਦੇ ਕੋਲ।
ਸੰਤੇ ਮਾਜਰੇ। ਠੀਕ ਹੋ ਗਿਆ।
ਚੱਲ ਜੀ, ਇੱਥੇ ਆਈ, ਮਾਂ ਮਰ ਗਈ।
ਅੱਛਾ।
ਇਹ ਚੇਚਕ ਦੀ ਬਿਮਾਰੀ ਸੀ।
ਅੱਛਾ।
ਮਾਂ ਮਰ ਗਈ ਤਾਂ ਫਿਰ ਉਹ ਕਹਿੰਦੀ ਬਾਪੂ ਤੇਤੇ ਨਹੀਂ ਇਹ ਪਾਲਣਾ, ਵੀ ਤੂੰ ਮੈਨੂੰ ਲੈ ਜਾਣ ਦੇ।
ਹੂੰ,
ਜਦ ਜਾਣੀ ਹੱਲੇ ਪੂਰੇ ਚੱਲਦੇ ਤੇ ਤਾਂ ਮੈਂ ਉੱਥੇ ਪਹੁੰਚ ਗਿਆ ਤਾ।
ਅੱਛਾ। ਤੁਹਾਡੀ ਭੈਣ ਲੈ ਗਈ ਤੁਹਾਨੂੰ? ਕੀ ਨਾਂ ਸੀ ਭੈਣ ਦਾ?
ਹਾਂ, ਭੈਣ ਨਸੀਬ ਕੌਰ।
ਅੱਛਾ।
ਹਾਂਜੀ।
ਫਿਰ?
ਫਿਰ ਉੱਥੇ ਹੀ ਮੈਂ ਰਿਹਾ। ਫਿਰ ਤੇਰਾ ਰਾਪਾ ਲੱਗ ਰਿਹਾ, ਪੰਜ ਗ੍ਰੰਥੀ ਮੈਂ ਪੜ੍ਹਨ ਪੜ੍ਹਨ ਲਾਤਾ ਸਾਨੂੰ
ਅੱਛਾ ਜੀ।
ਗੁਰਦੁਆਰੇ 'ਚ।
ਠੀਕ ਹੈ।
ਫਿਰ ਉੱਥੇ ਪੜ੍ਹਦੇ ਰਹੇ। ਅਖੀਰ ਨੂੰ ਦੇ ਲਓ ਵੀ ਪਿੰਡ ਆ ਗਏ।
ਹੂੰ, ਅੱਛਾ।
ਫਿਰ ਸਕੂਲ 'ਚ ਲੱਗ ਗਏ।
ਅੱਛਾ।
ਸਕੂਲ ਲੱਗ ਗਏ ਤਾਂ ਸਕੂਲ ਚੱਲਦਾ ਰਿਹਾ।
ਮੁਸਲਮਾਨ ਮੁਸਲ ਪੜ੍ਹਾਉਂਦਾ ਸਾਨੂੰ,
ਕੀ ਨਾਂ ਸੀ?
ਨਾਂ ਨਹੀਂ ਜਾਣਦਾ।
ਅੱਛਾ।
ਉਹ ਕਹਿੰਦਾ ਵੀ ਅੰਮ੍ਰਿਤ ਛਕਣਾ।
ਮੁਸਲਮਾਨ ਕਹਿੰਦਾ ਅੰਮ੍ਰਿਤ ਛਕਣਾ ਹੈ।
ਹਾਂਜੀ, ਬਹੁਤ ਗਿਆਨੀ, ਪੜ੍ਹਾਉਣ ਦਾ ਬਹੁਤ ਲਾਇਕ ਤਾ।
ਅੱਛਾ, ਤੁਹਾਨੂੰ ਕਿਹਾ ਵੀ ਅੰਮ੍ਰਿਤ ਛਕੋ।
ਅੰਮ੍ਰਿਤ ਛਕੋ। ਚੌਥੀ ਜਮਾਤ 'ਚ ਸੀ।
ਹੂੰ।
ਉਹ ਕਹਿੰਦਾ ਮੈਂ ਅੰਮ੍ਰਿਤ, ਮੈਂ ਕਿਹਾ ਵੀ ਚੌਥੀ ਨਹੀਂ, ਪੰਜਵੀਂ ਤਾਂ ਕਰ ਲੈਂਦੇ ਸਾਨੂੰ।
ਅੱਛਾ।
ਪੰਜਵੀਂ ਤਾਂ ਜੀ ਕਿਆ ਹੋਣੀ ਸੀ, ਚੌਥੀ ਜੀ ਉਹਨੇ ਸਾਨੂੰ ਛਕਾ ਦਿੱਤਾ।
ਨਹੀਂ, ਮੁਸਲਮਾਨ ਨੇ ਕਿਹਾ ਅੰਮ੍ਰਿਤ ਛਕਣ ਨੂੰ?
ਉਹ ਪੜ੍ਹਾਉਂਦਾ ਸੀ ਸਾਨੂੰ।
ਨਹੀਂ, ਆ ਉਹਨੇ ਮਤਲਬ ਕਿ ਤੁਹਾਨੂੰ ਤੁਹਾਡੇ ਧਰਮ ਬਾਰੇ ਕਿਹਾ ਵੀ ਤੁਸੀਂ ਅੰਮ੍ਰਿਤ ਛਕੋ।
ਹਾਂਜੀ ਹਾਂਜੀ।
ਇਹਦਾ ਮਤਲਬ ਬਹੁਤ ਸੁਹਿਰਦ ਬੰਦਾ ਸੀ, ਵਧੀਆ ਬੰਦਾ।
ਸਿਰੇ ਚੋਟੀ ਦਾ, ਚੋਟੀ ਦਾ।
ਹੈਂ?
ਤਾਂ ਜੀ ਫਿਰ ਮੈਂ ਪੰਜਵੀਂ ਜਮਾਤ ਜਾਂ ਪੰਜਾਬੀ ਸੂਬਾ ਹੋਇਆ, ਪੰਜਾਬੀ ਸੂਬੇ ਨੂੰ ਮੇਰਾ ਬਾਪ ਇਹ ਜੇਲ੍ਹਾਂ ਦੇ ਦਿੱਤਾ।
ਹਾਂ। ਉੱਨੀ ਸੌ ਛਿਆਹਠ 'ਚ?
ਹਾਂਜੀ। ਮਾਥੜ ਦਾ ਗਿਆਨੀ, ਅੰਮ੍ਰਿਤਸਰ ਦਾ ਪ੍ਰਧਾਨ ਤਾ।
ਅੱਛਾ। ਅੱਛਾ।
ਉਹ ਕਾਲੀ ਪੱਗ ਲਿਆਤੀ ਉਹਨੂੰ ਨੀਲੀ।
ਅੱਛਾ।
ਇਹ ਦੁੱਧ ਦਾ ਕੰਮ ਕਰਦੇ ਤੇ ਅਸੀਂ ਉਰੇ ਬਡਾਲੀ।
ਅੱਛਾ, ਠੀਕ ਹੈ।
ਦੁੱਧ ਨਾਲ ਜਾਣਾ, ਉੱਥੇ ਤੇ ਪਤਾ ਲੱਗਿਆ ਵੀ ਉੱਥੇ ਹੋਟਲ ਪਰ ਹੈ, ਉੱਥੇ ਹੀ ਚੱਕ ਲਿਆ।
ਠੀਕ ਹੈ।
ਪੰਜਵੀਂ 'ਚ ਮੈਂ ਪੜ੍ਹਦਾ ਸੀ, ਇਮਤਿਹਾਨ ਨੂੰ ਰਹੇ ਥੋੜ੍ਹੇ ਦਿਨ।
ਅੱਛਾ।
ਜਿਹੜਾ ਮੇਰਾ ਭਾਈ ਤਾ ਉਹਨੂੰ ਕੱਖ ਨਹੀਂ ਤਾਂ ਆਉਂਦਾ,
ਹੂੰ। ਅੱਛਾ।
ਨਾ ਬੋਲ ਜੋੜਨੇ ਨਾ ਗੱਡਾ ਜੋੜਨਾ ਆਵੇ, ਬੜਾ ਤਾ ਜੀ।
ਉਹ ਬੜਾ ਤਾਂ ਛੋਟਾ ਥਾ? ਅੱਛਾ।
ਤਾਂ ਫਿਰ ਮੈਂ ਜੀ ਰੋਟੀ ਲੈ ਕੇ ਗਿਆ ਉਹਦੀ ਖੇਤ 'ਚ।
ਅੱਛਾ। ਠੀਕ ਹੈ।
ਰੋਟੀ ਲੈ ਕੇ ਗਿਆ ਤਾਂ ਦੇਖਿਆ ਲੋਕ ਹੱਸਦੇ ਬੈਠੇ।
ਅੱਛਾ।
ਮੈਂ ਜਦ ਖੂਹ, ਉੱਥੇ ਖੂਹ ਹੈ ਜੀ ਮੌਜੇ ਤੋਂ ਆ ਉਹ, ਉੱਥੇ ਮੈਂ ਪਾਣੀ ਲੈਣ ਗਿਆ।
ਠੀਕ ਹੈ। ਹੂੰ।
ਕਹਿੰਦੇ ਵੀ ਘਰ ਉੱਜੜ ਗਿਆ, ਪਤਾ ਨਹੀਂ ਪੰਜਾਬੀ ਸੂਬਾ ਕਦ ਬਣਨਾ।
ਅੱਛਾ।
ਮੇਰੇ 'ਤੇ ਸੱਟ ਵੱਜੀ,
ਦੁੱਖ ਹੋਇਆ ਤੁਹਾਨੂੰ?
ਸੱਟ ਵੱਜੀ ਹੋਈ ਬਹੁਤ। ਮੈਂ ਕਿਹਾ ਵੀ ਇਹ ਕਿਆ ਲੋਕ ਗੱਲਾਂ ਕਰਦੇ ਸਾਡੇ ਨਾਲ। ਚਲੋ ਜੀ, ਤੜਕੇ ਨੂੰ ਘਰ ਜਾ ਰਿਹਾ ਮੈਂ, ਮਾਸਟਰ ਕੋਲ ਬੈਠਾ, ਮਾਸਟਰ ਮੈਂ ਨੀਵੀਂ ਪਾਈ ਬੈਠਾ,
ਅੱਛਾ।
ਬਾਹਮਣ ਪੜ੍ਹਾਉਂਦਾ ਸੀ ਸਾਨੂੰ।
ਅੱਛਾ ਜੀ।
ਉਹ ਕਹਿੰਦਾ ਵੀ ਭਜਨ ਸਿੰਘ ਰਿਹਾ। ਮੈਂ ਕਿਹਾ ਹਾਂਜੀ। ਕਹਿੰਦਾ ਕੰਮ ਤਾਂ ਵਿਗੜ ਗਿਆ। ਮੈਂ ਕਿਹਾ ਕੰਮ ਵਿਗੜ ਗਿਆ।
ਕੰਮ ਵਿਗੜ ਗਿਆ।
ਹਾਂ ਵੀ ਉਹ ਕਹਿੰਦਾ ਵੀ ਪਤਾ ਨਹੀਂ ਕਦ ਪੰਜਾਬੀ ਸੂਬਾ ਬਣਨਾ ਕਦੇ ਨਹੀਂ, ਵੀ ਤੁਹਾਡਾ ਤਾਂ ਕੰਮ ਜਮਾਂ ਹੀ ਖਤਮ ਹੋ ਗਿਆ, ਵੀ ਤੂੰ ਐਂ ਕਰ ਹੁਣ ਵੀ ਤੈਨੂੰ ਤਾਂ ਘਰ ਕੰਮ ਕਰਨਾ ਪੈਣਾ।
ਹੂੰ। ਹੂੰ। ਅੱਛਾ।
ਮੈਂ ਕੋਈ ਹਲ ਨਹੀਂ ਤਾਂ ਜਾਣਦਾ ਡੱਕਾ ਵੀ।
ਅੱਛਾ।
ਤਾਂ ਫਿਰ ਉਹ ਕਹਿੰਦਾ ਵੀ ਆਨਾ ਫੀਸ ਤੀ ਜਦ ਡਬਲੀ ਪਿੱਤਲ ਦਾ।
ਅੱਛਾ।
ਪੰਜਵੀਂ ਮੈਂ ਕਰ ਲਈ। ਤਾਂ ਜੀ ਮੈਂ ਪਹਿਲੇ ਨਾਲ ਜੋੜਿਆ ਤੜਕੇ ਨੂੰ।
ਜਦ ਕਿੰਨੀ ਉਮਰ ਸੀ ਤੁਹਾਡੀ?
ਹੁਣ ਤਾਂ ਅੱਜ ਲਾ ਲਓ ਕਿੰਨਾ ਕੁ ਕੁਛ ਵੀ ਨਾ ਸਮਝੋ।
ਸੋਝੀ ਹੈ ਤੁਹਾਨੂੰ?
ਹਾਂ, ਸੋਝੀ ਥੀ, ਸੋਝੀ ਥੀ।
ਸੋਝੀ ਹੈ ਤੁਹਾਨੂੰ, ਯਾਦ ਹੈ ਤੁਹਾਨੂੰ?
ਹਾਂ ਜੀ। ਤੜਕੇ ਨੂੰ ਆਪਣੀ ਭੈਣ ਸੀ ਕੁਆਰੀ ਇੱਕ,
ਅੱਛਾ।
ਤਾਂ ਤਿੰਨ ਵਿਆਹੀਆਂ ਗਈਆਂ ਸੀ, ਇੱਕ ਕੁਆਰੀ ਸੀ।
ਹੂੰ। ਅੱਛਾ।
ਤਾਂ ਮੈਂ ਉਹਨੂੰ ਕਿਹਾ ਵੀ ਭਾਈ ਤੂੰ ਐਂ ਕਰ, ਮੈਨੂੰ ਤੜਕੇ ਨੂੰ ਚਾਹ ਬਣਾਈ।
ਠੀਕ ਹੋ ਗਿਆ।
ਫਿਰ ਤੜਕੇ ਚਾਹ ਬਣਾਈ ਵੀ ਜੇ ਕਹਿੰਦੇ ਲੋਕ ਹਲ ਜੋੜਦੇ ਹੈ, ਮੈਂ ਵੀ ਜੋੜਦਾ।
ਹਾਂ। ਠੀਕ ਹੈ।
ਉਹ ਕਹਿੰਦੀ ਵੀ ਤੈਂ ਕਦੇ ਵਾਹਿਆ ਤਾਂ ਹੈ ਨਹੀਂ, ਵੀ ਤੂੰ ਕਿਆ ਕਰੂੰਗਾ ਉੱਥੇ।
ਹੂੰ। ਹਾਂ।
ਅੱਛਾ ਜੀ, ਅਸੀਂ ਮੰਨਦੇ ਹਾਂ ਗੁੱਗਾ ਚਾਰ ਪੀਰ ਨੂੰ।
ਠੀਕ ਹੈ।
ਸਾਡਾ ਜਿਹੜਾ ਬਾਬਾ ਬਜ਼ੁਰਗ ਤਾਂ ਨਾ, ਸਾਡੀਆਂ ਪੀੜ੍ਹੀਆਂ ਹੁਣ ਵੀ ਮੱਥਾ ਟੇਕਦੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਤਾਂ ਰੱਬ ਤੇਰਾ ਭਲਾ ਕਰੇ, ਮੈਂ ਹੱਥ ਜੋੜ ਕੇ ਮਿੰਨਤੀ ਕਰੀ ਵੀ ਬਾਬਾ ਹੁਣ ਲੱਜਾ ਰੱਖਣਾ ਤੂੰ ਹੈ।
ਹਾਂ।
ਲੈ ਬਾਬੂ ਜੀ, ਮੈਂ ਜਾ ਕੇ ਕੀਲੀ ਵਸਾ ਲਈ।
ਅੱਛਾ।
ਜਿੱਕਣਾ ਲੋਕ ਬਾਹੁਨੇ ਉੱਕਣ ਮੈਂ ਵਾਹ ਕੇ ਦੌੜ ਬੋਲ ਛੱਡਤੇ।
ਅੱਛਾ।
ਤਾਂ ਭਾਈ ਨੂੰ ਮੈਂ ਘਰਾਂ ਕਹਿ ਕੇ ਤੇ ਮੇਰੀ ਹਾਜ਼ਰੀ ਸੂਰਜ ਦੀ ਟਿੱਕੀ ਤੇ ਪਹਿਲਾਂ ਆਵੇ।
ਠੀਕ ਹੈ।
ਦੋ ਆਉਣ ਬੋਲਦਾ ਰੋਟੀਆਂ।
ਬਲਦਾਂ ਦੀਆਂ ਵੀ?
ਹਾਂ ਦੋ। ਚੱਲ ਜੀ ਲੈ ਗਿਆ, ਉਹਨੇ ਰੋਟੀ ਰੱਖੀ, ਮੈਂ ਖਾਧੀ, ਉਹਨੇ ਕੱਖ ਫੜ ਤੇ ਬੋਲਦਾ ਰਾਂ ਤੇ ਬੈਠੇ ਆ ਜੀ। ਉਹ ਜਿਹੜੇ ਟਿੱਚਰਾਂ ਕਰਦੇ ਤੇ ਉਹ ਕਹਿੰਦੇ ਉਹਨੇ ਕਦੇ ਹਲ ਨਹੀਂ ਜੋੜਿਆ, ਅੱਜ ਕਹਿੰਦੇ ਵੀ ਇਹ ਹੱਦ ਹੋ ਗਈ।
ਹੂੰ। ਹੂੰ। ਵਾਹ ਤੇ ਖੇਤ।
ਕਹਿੰਦੇ ਕਿਆ ਗੱਲ ਬਣੀ। ਇੱਕ ਕਹਿੰਦਾ ਉਹ ਰੱਬ ਹੈਗਾ। ਆਪਾਂ ਨੇ ਗੱਲ ਕਹੀ ਤੀ ਭਈ ਇਹ ਉੱਜੜ ਗਿਆ ਘਰ, ਕਹਿੰਦਾ ਰੱਬ ਹੈਗਾ, ਇਹਦੇ ਸੱਟ ਵੱਜ ਗਈ ਨਾ, ਜੇ ਗੱਲ ਫੜ ਲਈ ਤੁਹਾਡੀ।
ਅੱਛਾ।
ਲਓ ਜੀ, ਮੇਰੀ ਬਾਰਾਂ ਤੇਰਾਂ ਸਾਲ ਤਾਂ ਮੇਰੀ ਹਲ ਦੀ ਵਾਹੀ ਹੈ।
ਅੱਛਾ, ਬਲਦਾਂ ਨਾਲ।
ਬਲਦਾਂ, ਚਾਰ ਬਲਦਾਂ ਦੀ ਖੇਤੀ ਕਰੀ ਫਿਰ।
ਅੱਛਾ, ਮੈਂ ਹੁਣ ਨਾ ਤੁਹਾਨੂੰ ਉੱਥੇ ਲੈ ਕੇ ਜਾਣਾ ਹੈ, ਬਿਲਕੁਲ ਉਹ ਖੇਤ ਦੇ ਵਿੱਚ ਜਿੱਥੇ ਤੁਸੀਂ ਹਲ ਜੋੜਿਆ।
ਅੱਛਾ, ਠੀਕ ਹੈ।
ਉਹ ਸਮਾਂ, ਉਹ ਕਿਹੜੇ ਪਾਸੇ ਨੂੰ ਕਿਹੜੀ ਹਵਾ ਚੱਲਦੀ ਸੀ, ਕਿੱਦਾਂ ਦੀ ਮਿੱਟੀ ਸੀ, ਕੀ ਰੰਗ ਸੀ, ਦਰਖਤ ਲੱਗੇ ਸੀ ਆਲੇ ਦੁਆਲੇ ਕਿਆ?
ਉਹ ਮਿ- ਜਿੱਥੇ ਆਪਣਾ ਖੇਤ ਆ ਉੱਥੇ ਇੱਕ ਬਰੋਟਾ, ਇੱਕ ਪਿੱਪਲ ਤੇ ਇੱਕ ਅਮ, ਜਾਮਣ।
ਹੂੰ। ਅੱਛਾ। ਹਾਂ। ਤੇ ਬਲਦਾਂ ਦਾ ਰੰਗ ਕਿਹੜਾ ਤਾ?
ਬੌਲ ਸੀ ਇੱਕ ਨੀਲਾ ਤੇ ਇੱਕ ਬੱਗਾ ਦਾ।
ਇੱਕ ਬੱਗਾ ਦਾ।
ਹਾਂਜੀ।
ਗਲ 'ਚ ਟੱਲੀਆਂ ਸੀਗੀਆਂ?
ਟੱਲਿਆਂ ਦਾ ਅੰਤ ਕੋਈ ਨਹੀਂ ਤਾਂ ਟੱਲੀਆਂ ਸੁਣਦੀਆਂ ਹੁੰਦੀਆਂ ਸੀ, ਬਾਹਰ ਵੀ ਐਂ ਕਰਦੀਆਂ।
ਅੱਛਾ, ਤੇ ਪਰੈਣੀ ਵੀ ਫੜੀ ਹੋਈ ਸੀ?
ਹਾਂ, ਪੁਰਾਣੀ ਕੋਲ। ਚੱਲ ਜੀ, ਫਿਰ ਅੱਜ ਕੁਛ ਕੱਲ੍ਹ ਕੁਛ, ਜਾਣੀ ਗੱਡੀ ਰੁੜ ਪਈ।
ਹੂੰ। ਹੂੰ।
ਗੱਡੀ ਰੁੜ ਪਈ ਤਾਂ ਰੱਬ ਤੇਰਾ ਭਲਾ ਕਰੇ, ਉਹ ਜਿਹੜੇ ਬੰਦਿਆਂ ਨੇ ਮਖੌਲ ਕਰਿਆ ਤਾਂ ਉਹ ਫਿਰ ਕਹਿੰਦੇ ਵੀ ਬਾਈ ਸਾਥੇ ਗਲਤੀ ਹੋ ਗਈ, ਵੀ ਸਾਨੂੰ ਤਾਂ ਪਤਾ ਵੀ ਤੂੰ ਇਹ ਕੰਮ ਵੀ ਕਰ ਲੂੰਗਾ।
ਅੱਛਾ।
ਚਲੋ ਫਿਰ ਇੱਥੇ ਤਾਂ ਆਪਾਂ ਨੇ ਦੇਖ ਲਿਆ ਵੀ ਇੱਥੇ ਬੰਦਾ ਮਿਲਦਾ ਤਾਂ ਨੌਕਰ ਮਿਲਦਾ ਤਾਂ ਹੋਵੇ।
ਹੂੰ।
ਫਿਰ ਸਾਡਾ ਇੱਕ ਭਾਈ ਲਾੜੂਏ ਗਿਆ ਪਤਾ,
ਅੱਛਾ।
ਬੜੌਂਦੀ ਪਿੰਡ ਹੈ ਲਾੜੂਏ ਦੇ ਨਾਲ।
ਹੂੰ। ਹਾਂ ਹਾਂ ਹਾਂ।
ਤਾਂ ਤਾਇਆ ਤਾਈ ਵੀ ਮਰ ਗਈ, ਮਾਂ ਵੀ ਮਰ ਗਈ, ਉਹਨਾਂ ਦੋਹਾਂ ਨੇ ਰੋਟੀ ਪਕਾ ਕੇ ਸਾਨੂੰ ਪਾਇਆ।
ਆਏ ਹਾਏ ਹਾਏ ਹਾਏ।
ਚਲੋ ਜੀ, ਫਿਰ ਤਾਈ ਤਾਂ ਫਿਰ ਉੱਥੇ ਮਰ ਗਈ ਸੀ ਪਾਕਿਸਤਾਨ 'ਚ, ਮਾਂ ਮਰੀ ਇੱਧਰ ਆਣ ਕੇ।
ਅੱਛਾ। ਕੀ ਨਾਂ ਸੀ ਮਾਤਾ ਜੀ ਦਾ?
ਗੁਲਾਬਪੁਰ।
ਤੇ ਤਾਈ ਜੀ ਦਾ?
ਉਹਦਾ ਨਹੀਂ ਮੈਨੂੰ ਪਤਾ।
ਗੁਲਾਬ ਕੌਰ ਜੀ ਮਾਤਾ ਜੀ ਤੁਹਾਡੇ।
ਹਾਂ, ਗੁਲਾਬਪੁਰ। ਚੱਲ ਜੀ, ਫਿਰ
ਮਾਤਾ ਦੀ ਸ਼ਕਲ ਯਾਦ ਹੈ ਤੁਹਾਨੂੰ?
ਬਈ ਸ਼ਕਲ ਤਾਂ ਹੈ ਨਾ ਵੀ ਜਦ ਸਾਨੂੰ ਅਸੀਂ ਦੋਏ ਬਿਮਾਰ ਹੋਏ, ਚੇਚਕ ਦੀ ਬਿਮਾਰੀ ਹੋਈ ਹੈ, ਜਦ ਮੈਨੂੰ ਕੋਈ ਸੋਝੀ ਨਹੀਂ ਹੈ, ਯਾਨੀ ਡਾਕਟਰ ਕੋਈ ਨਹੀਂ ਤਾਂ ਜਦ ਤਾਂ ਫਿਰ ਹੱਥ ਹੌਲੇ ਤੇ ਹੱਥ ਹੌਲੇ ਨਾਲ ਹਟਦੀ ਆ ਜਿਹੜੇ ਹੁਣ ਵੀ ਜੇ ਕਿਤੇ ਗਰਮੀ ਹੋਵੇ ਨਾ ਤਾਂ ਬਾਹਾਂ ਪਰ ਦਿਖਦੇ ਦਾਗ।
ਹਾਂ। ਹਾਂ। ਅੱਛਾ। ਹਾਂ। ਅੱਛਾ।
ਹਾਂ।
ਤੇ ਬਚਪਨ ਜਿਹੜਾ ਤੁਹਾਡਾ ਸੀਗਾ, ਜਿੱਦਾਂ ਤੁਸੀਂ ਦੱਸਿਆ ਵੀ ਭੈਣ ਨੇ ਤੁਹਾਨੂੰ ਪਾਲਿਆ, ਤੇ ਖੇਡਾਂ ਖਿਲਾਰਾਂ ਵੀ ਖੇਡਦੇ ਸੀ ਕੁਛ?
ਹਾਂਜੀ। ਖੇਡਾਂ ਜੀ ਬੌਲਦ ਵੀ ਭਜਾਏ, ਕਬੂਤਰ ਵੀ ਰੱਖੇ, ਯਾਨੀ ਕੰਮ ਸਾਰੇ ਕਰ ਲਏ।
ਭਜਾਏ ਬੋਲਦ। ਅੱਛਾ।
ਪਰ ਭਾਣਾ ਐਸਾ ਹੈ, ਸਰੀਰ ਅਜਾਂ ਵੀ ਖੁਸ਼ ਹੈ, ਫੇਰ ਵੀ ਖੁਸ਼ ਰਹਿੰਦਾ।
ਅੱਛਾ, ਮਾਸ਼ਾਅੱਲਾ, ਮੈਂ ਕਹਿੰਦਾ ਪਰਮਾਤਮਾ ਤੁਹਾਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਹੋਰ ਇਸ ਤੋਂ ਇਲਾਵਾ ਜਿਹੜੀ ਰੋਟੀ ਪਾਣੀ?
ਰੋਟੀ ਪਾਣੀ ਤਾਂ ਤੁਸੀਂ ਐਂ ਦੇਖ ਲਓ ਵੀ ਸਾਗ ਮੱਕੀ ਦਾ ਗੱਲ ਚੱਲਦਾ ਸੀ ਕੰਮ, ਲੱਸੀ ਚੱਲਦੀ ਸੀ, ਦੁੱਧ ਬੇਅੰਤ।
ਹਾਂ, ਲੱਸੀ। ਅੱਛਾ, ਲੱਸੀ ਤੁਸੀਂ ਪੀਂਦੇ ਸੀ ਸ਼ੌਂਕ ਨਾਲ?
ਹਾਂ, ਬਿਲਕੁਲ ਪੀਂਦੇ ਜੀ।
ਉਹ ਜਿਹੜੀ ਲੱਸੀ ਸੀਗੀ ਉਹ ਚਾਟੀ ਵਾਲੀ, ਉਹ ਹੱਥ ਨਾਲ ਰਿੜਕਦਾ ਤਾ?
ਝਾਟੀ ਵਾਲਾ, ਹਾਂਜੀ, ਹੱਥ ਨਾਲ।
ਕੌਣ ਰਿੜਕਦਾ ਤਾ?
ਮੇਰਾ ਬਾਪ।
ਅੱਛਾ, ਮੱਖਣ ਵੀ ਆਉਂਦਾ ਤਾ, ਫਿਰ ਉਹੀ ਦਿੰਦਾ ਤਾ ਤੁਹਾਨੂੰ ਪਾ ਕੇ ਵੀ ਖਾ?
ਮੱਖਣ ਨਾ, ਉਹ ਉੱਥੇ ਖੁੱਲ੍ਹੇ ਤਾ ਜੀ ਕੰਮ, ਵੀ ਆਪਣਾ ਜਿਕਣਾ ਮਰਜ਼ੀ ਉਹ ਪਿਆ ਪੀਪਾ ਦੇਸੀ ਦਾ, ਬਾਕੀ ਦੂਆ ਜਿਕਣਾ ਮਰਜ਼ੀ ਖਾਓ, ਕੋਈ ਫਿਕਰ ਨਹੀਂ ਤਾਂ।
ਅੱਛਾ। ਹੂੰ। ਅੱਛਾ।
ਤਾਂ ਉਹੀ ਖੁਰਾਕ ਚੱਕੀ ਫਿਰਦੀ ਹੈ। ਤਿੰਨ ਮੁੰਡੇ, ਤਿੰਨੇ ਪੋਤੇ ਗਾਂ, ਇੱਕ ਪੋਤੀ ਹੈ।
ਸਾਈਕਲ ਸੁਕਲ ਵੀ ਚਲਾਇਆ?
ਸਾਈਕਲ ਬੇਅੰਤ ਚਲਾਇਆ, ਸਾਈਕਲ ਦਾ ਕੋਈ ਅੰਤ ਨਹੀਂ ਛੱਡਿਆ।
ਅੱਛਾ, ਬਹੁਤ ਚਲਾਇਆ।
ਸਾਈਕਲ ਤਾਂ ਮੈਂ ਤੇਰਾ ਗਾਉਣ ਲੱਗਿਆ ਵਾ ਸਲਾਣਾ, ਉਹ ਜਿਹੜਾ ਮੈਂ ਮਿਲ ਲੱਗਿਆ ਵਾ, ਮੈਂ ਇੱਥੇ ਸਾਈਕਲ ਪਰ ਗਿਆ, ਸਾਈਕਲ ਪਰ ਆਇਆ।
ਸਨਾਣੇ। ਅੱਛਾ। ਕੌਣ ਲੱਗਿਆ ਤਾਂ ਗਾਉਣ?
ਗਾਉਣ ਤਾਂ ਲਚਕਾਣੀ ਵਾਲਾ ਮਰਾਸੀ ਜਿਹੜਾ ਢੱਡ ਸਰਗੀ ਕੇ ਲਗਾਉਂਦਾ, ਉਹ ਦੇਖਿਆ, ਫੇਰ ਪਿੰਡ ਆ ਗਿਆ ਮੈਂ ਦਿਲ ਉੱਥੇ ਤੇ।
ਅੱਛਾ। ਅੱਛਾ। ਤੁਸੀਂ ਖੇਤੀ ਤੋਂ ਇਲਾਵਾ ਜਾਂ ਕੰਮ ਧੰਦੇ ਜੋ ਕਰੇ, ਇਹਨਾਂ ਤੋਂ ਇਲਾਵਾ ਕੋਈ ਹੋਰ ਸ਼ੌਂਕ ਵੀ ਰੱਖਿਆ, ਜਿੱਦਾਂ ਕੋਈ ਕੋਈ ਲਿਖਣ ਦਾ, ਗਾਉਣ ਦਾ, ਕੁਛ ਇਸ ਤਰ੍ਹਾਂ ਦਾ?
ਨਾ ਕਿਤਾਬਾਂ ਮੇਰੇ ਕੋਲ ਆਸੇ ਰਾਮ ਭਗਤ ਦੀਆਂ, ਜਿਹੜਾ ਸੁਹਾਣਾ ਹੈ,
ਅੱਛਾ। ਆਸਾਰਾਮ ਭਗਤ ਦੀ ਕਿਤਾਬਾਂ ਤੁਹਾਡੇ ਕੋਲ ਹੈਗੀਆਂ?
ਤਿੰਨ ਕਿਤਾਬਾਂ। ਮੈਂ ਉਹ ਜਦ ਕਿਤੇ ਮਨ ਤੰਗ ਹੁੰਦਾ ਨਾ, ਉਹਦੇ ਵਿੱਚ ਰਮਾਇਣ ਲਿਖੀ ਵੀ ਹੈ, ਪੂਰਨ ਭਗਤ ਲਿਖਿਆ ਵਾ, ਯਾਨੀ ਉਹਦੇ ਗੱਲ ਜੇ ਤੰਗ ਹੈ ਬੰਦਾ ਤਾਂ ਰੂਹ ਖੁਸ਼ ਹੁੰਦੀ ਹੈ ਪੜ੍ਹ ਕੇ।
ਹਾਂ। ਅੱਛਾ। ਅੱਛਾ। ਪੜ੍ਹ ਕੇ। ਐਨਕ ਲਾਉਂਦੇ ਆ?
ਨਾ, ਬਿਲਕੁਲ ਨਹੀਂ,
ਐਨਕ ਤੋਂ ਬਗੈਰ ਪੜ੍ਹ ਲੈਂਦੇ ਆ। ਪੁਰਾਣੀਆਂ ਖੁਰਾਕਾਂ ਤੁਸੀਂ ਦੱਸਿਆ ਵੀ ਖਾਧੀਆਂ, ਦੁੱਧ, ਲੱਸੀ।
ਬੇਅੰਤ।
ਅੱਛਾ, ਸ਼ੱਕਰ ਜਿਹੜੀ ਹੈ ਪੁਰਾਣੇ ਬਜ਼ੁਰਗ ਖਾ ਲੈਂਦੇ ਤੇ ਪਰਾਤ 'ਚ ਪਾ ਕੇ, ਘਿਓ ਪਾ ਕੇ।
ਹੁਣ ਵੀ ਖਾਣਾ ਜੀ ਮੈਂ।
ਹੁਣ ਵੀ ਖਾਂਦੇ ਹੋ?
ਹਾਂਜੀ, ਹੁਣ ਵੀ ਖਾਣਾ।
ਸ਼ੱਕਰ ਖਾਂਦੇ ਹੋ?
ਸ਼ੱਕਰ ਮੈਂ ਹੁਣ ਵੀ ਖਾਣੀ ਜਾ ਕੇ ਘਰਾਂ।
ਅੱਛਾ, ਸ਼ੱਕਰ ਪਹਿਲਾਂ ਖਾਣੀ ਹੈ ਘਿਓ ਪਾ ਕੇ?
ਉਹਦੇ ਨਹੀਂ ਜੀ, ਉਹਦੇ 'ਚ ਪਾਏ ਮੈਂ ਬਦਾਮ ਅਤੇ ਅਖਰੋਟ ਕੁੱਟ ਕੇ,
ਹਾਂ। ਅੱਛਾ। ਸ਼ੱਕਰ ਮਾ ਬਦਾਮ ਤੇ ਅਖਰੋਟ ਕੁੱਟ ਕੇ ਪਾਏ ਪਏ ਆ।
ਉਹ ਭਰ ਕੇ ਕੌਲਾ ਰੱਖਿਆ ਵਾ,
ਅੱਛਾ, ਸ਼ੱਕਰ ਖਾਂਦੇ ਆ।
ਖਾਣਾ ਜੀ।
ਘਿਓ ਛੱਡਿਆ ਕਿ ਖਾਂਦੇ ਆ ਜੇ ਵੀ?
ਘਿਓ ਜਿੰਨਾ ਹੁਣ ਖਪਦਾ ਹੈ।
ਜਿੰਨਾ ਖਪਦਾ, ਮਤਲਬ ਛੱਡਿਆ ਨਹੀਂ। ਰੋਟੀ ਚੋਪੜ ਚੋਪੜੀ ਖਾਂਦੇ?
ਨਾ ਨਾ, ਰੋਟੀ ਬਗੈਰ ਚੋਪੜੀ, ਬਗੈਰ ਚੋਪੜੀ।
ਰੋਟੀ ਰੋਟੀ ਬਗੈਰ ਚੋਪੜੀ। ਅੱਛਾ, ਜਿਹੜੀ ਬੇਰੜੇ ਦੀ ਰੋਟੀ ਉਹ ਵੀ ਪੱਕਦੀ ਤੀ ਤੁਹਾਡੇ?
ਆਏ ਹਾਏ, ਉਹ ਤਾਂ ਮਿਲਣੀ ਓ ਨਹੀਂ।
ਹੈਂ?
ਨਾ ਨਾ, ਉਹ ਤਾਂ ਮਿਲਣੀ ਓ ਨਹੀਂ ਨਾ ਹੈਗੀ। ਇਹਨਾਂ ਲੋਕ ਜਿਹੜੀਆਂ ਹੁਣ ਬੀਬੀਆਂ ਆਈਆਂ ਨੇ, ਪਕਾਉਣੀ ਨਹੀਂ ਆਉਂਦੀ।
ਤੁਸੀਂ ਖਾਧੀਆਂ ਉਹ?
ਉਹ ਤਾਂ ਕਿਆ ਅੰਤ ਤਾ, ਬੇਅੰਤ।
ਸਵਾਦ ਲੱਗਦੀ ਸੀ ਉਹ?
ਐਂ ਸਰਦਾਰ ਜੀ, ਛੋਲਿਆਂ ਦੀ ਰੋਟੀ ਵਿੱਚ ਪਾ ਕੇ ਉਹ ਜਿੱਕਣਾ ਝੱਗ ਐਂ ਲੱਗਦੀ ਸਵਾਦ। ਮੱਕੀ ਦੀ ਰੋਟੀ ਦਾ ਅੰਤ ਕੋਈ ਸਾਗ ਦਾ, ਪਰ ਜਿਹੜੀਆਂ ਚੀਜ਼ਾਂ ਜਾਤੀਆਂ ਉਹ ਨਹੀਂ ਹੋਣਾ।
ਬੇੜੇ ਵਾਲੀ ਖਾਣ ਨੂੰ ਦਿਲ ਕਰਦਾ ਹੁਣ ਵੀ?
ਕਰਦਾ ਹੁਣ ਬਣਾਉਣੀ ਨਹੀਂ ਆਉਂਦੀ ਕਿਸੇ ਨੂੰ।
ਤੁਸੀਂ ਆਪ ਨਹੀਂ ਬਣਾ ਲੈਂਦੇ?
ਨਹੀਂ ਹੁਣ।
ਅੱਛਾ, ਬੇਰੜੇ ਦੀ ਰੋਟੀ 'ਚ ਕਰਦੇ ਕਿਆ ਤੇ ਕਿਆ ਕਿਆ ਪਾਉਂਦੇ ਤੇ?
ਉਹਦੇ 'ਚ ਮਹਾਰਾਜ ਆਪਾਂ ਨੇ ਮੇਥੇ ਵੀ ਪਾ ਲੈਣੇ ਅਤੇ ਵਿੱਚ ਸੋਏ ਵੀ ਸੁੱਟ ਲੈਣੇ, ਵਿੱਚ ਕਰਕੇ ਗੱਲ ਜਾਂ ਪਕਾ ਲੈਣਾ ਤਾਂ।
ਅੱਛਾ। ਸੋਏ ਵੀ ਪਾ ਲੈਣੇ। ਨਹੀਂ, ਛੋਲੇ ਛੋਲਿਆਂ ਦਾ ਆਟਾ ਹੋ ਗਿਆ, ਕਣਕ ਦਾ ਹੋ ਗਿਆ।
ਬਾਕੀ ਉਹਦੇ ਵਿੱਚ ਫਿਰ ਪਾਉਣਾ ਹੈ ਮਿਲਾ ਕੇ ਨਾ ਮਸਾਲੇ ਜਿੰਨੇ ਵੀ ਖਾਣੇ, ਫਿਰ ਉਹਦਾ ਬਣਾ ਕੇ ਗੋਲ ਜਿਹਾ, ਫਿਰ ਉਹਦੇ ਮੱਖਣੀ ਰੱਖ ਕੇ ਰੋਟੀ ਖਾ ਲੈਣੀ।
ਹਾਂ, ਹੱਥ ਨਾਲ ਥਾਪੜ ਕੇ ਰੱਖ ਦੇਣੀ ਤਵੀ ਪਰ, ਉਹ ਨਜ਼ਾਰੇਦਾਰ ਸੀ ਨਾ।
ਹਾਂ ਹਾਂਜੀ, ਹਾਏ ਹਾਏ ਕਿਆ ਕਹਿਣਾ।
ਅੱਛਾ, ਸੋਏ ਵੀ ਪਾ ਲੈਣੇ ਵਿੱਚੇ।
ਸਭ ਕੁਝ ਵਿੱਚੇ ਸਿੱਟ ਲੈਣਾ, ਸੌਂਫ ਸਿੱਟ ਲੈਣੀ।
ਅੱਛਾ।
ਜਾਣੀ ਸਾਡੇ ਜਿੱਥੇ ਅਸੀਂ ਰਹਿੰਦੇ ਤੇ ਉੱਥੇ ਮਾਰੂ ਚੀਜ਼ ਤਿਆਰ ਹੁੰਦੀ ਸੀ, ਪਾਣੀ ਪੂਣੀ ਦੀ ਲੋੜ ਨਹੀਂ ਹੈ ਨਾ, ਧਰਤੀ ਉਹ ਇਹੋ ਜਿਹੀ ਸੀ ਉਹ।
ਪਾਣੀ। ਅੱਛਾ, ਤੇ ਜਿਹੜੀਆਂ ਪੁਰਾਣੀਆਂ ਦਾਲਾਂ ਹੁੰਦੀਆਂ ਸੀਗੀਆਂ, ਉਹ ਉਹ ਉਹਨਾਂ ਦੇ ਸਵਾਦ ਤੇ ਹੁਣ ਵਾਲੀਆਂ ਦਾਲਾਂ ਦੇ ਸਵਾਦ?
ਨਾ ਜੀ ਨਾ ਨਾ, ਬਿਲਕੁਲ ਵੀ ਨਹੀਂ, ਉਹ ਤਾਂ ਚੀਜ਼ ਸੀ।
ਉਹ ਦਾਲਾਂ ਹੁਣ
ਮਸਰੀ ਦੀ ਦਾਲ, ਛੋਲਿਆਂ ਦੀ ਦਾਲ, ਮੈਂ ਸਬਜ਼ੀ ਔਰ ਛੋਲੇ ਛੋਟੇ।
ਹੂੰ ਹੂੰ
ਮੈਂ ਤੂੰ ਛੱਡ ਗੱਲਾਂ ਦੇ ਮਿੱਤਰਾ, ਉਹ ਜੀ ਕਰਦਾ ਹੁਣ ਕਿਆ ਕਰੀਏ, ਬਣਦੀ ਨਹੀਂ ਚੀਜ਼।
ਦਿਲ ਕਰਦਾ, ਸਵਾਦ ਆ ਗਿਆ ਤੁਹਾਨੂੰ ਯਾਦ।
ਹਾਂ, ਦਿਲ ਕਰ ਬਿਲਕੁਲ। ਇਹ ਅਜੀਬ ਹੋਰੀ ਚੀਜ਼ ਹੈ, ਇਹ ਜੀਭ ਕਈ ਤਰ੍ਹਾਂ ਦੀ ਹੈ।
ਉਹ ਉਹ ਦਾਲਾਂ ਉਹ ਹਾਰੇ ਹਾਰੇ 'ਚ ਵੀ ਬਣਾਉਂਦੇ ਤੇ
ਹਰੇ ਚੀਜ਼ ਹਰੇ 'ਚ ਬਣਨੀ। ਅੱਛਾ,
ਉਹ ਕੌਣ ਬਹਿੰਦਾ ਤਾਂ ਬਹਿੰਦਾ ਕੌਣ ਤਾਂ ਘਰ 'ਚ ਜਨਾਨੀ ਕੌਣ ਸੀ?
ਉਹਦੇ ਉਹਦੇ ਐ ਨਾ, ਇਹ ਭਰਜਾਈ ਵੀ ਦੀ, ਭੈਣ ਵੀ ਦੀ,
ਅੱਛਾ, ਜਿਹੜਾ ਹਾਰਾ ਸੀਗਾ ਉਹ ਹਾਰੇ ਦੀ ਜਿਹੜੀ ਹੈ ਥੱਲੇ ਲਾ ਦੇਣੀ ਆ।
ਪਾਥੀਆਂ ਲਾ ਦੇਣੀਆਂ ਥੱਲੇ, ਉੱਪਰ ਭਾਂਡਾ ਰੱਖ ਦੇਣਾ, ਉਹਨਾਂ ਜਦ ਵਾਲੀ ਆ ਗਈ ਉਹਦੇ 'ਚ ਮੈਂ ਘੀ ਪਾ ਦੇਣਾ ਦੇਸੀ,
ਅੱਛਾ, ਉਹਨੇ ਕੜੀ ਜਾਣਾ ਕੜੀ ਜਾਣਾ ਕੜੀ ਜਾਣਾ
ਉਹ ਪਏ ਨਿਕਲੀ ਬਾਹਰ ਨਹੀਂ ਸੀ ਨਿਕਲਦੀ।
ਘੀ ਪਾਉਣ ਨਾਲ।
ਹਾਂ,
ਅੱਛਾ, ਫਿਰ ਉਹ ਉਹ ਨਜ਼ਾਰਾ ਸੀਗਾ ਦਾਲ ਦਾ।
ਹਾਏ ਹਾਏ ਕਿਆ ਕਹਿਣਾ ਹੈ ਬਾਬੂ ਜੀ।
ਹੈ ਹੈਂ ਉਹ ਚੱਲ ਗਈਆਂ ਚੀਜ਼ਾਂ ਨਾ।
ਇਹ ਨਾ ਉਹ ਤਾਂ ਹੈ ਨਹੀਂ,
ਮੇਰਾ ਦਿਲ ਕਰਦਾ ਮੁੜ ਕੇ ਹਾਰੇ ਦੀ ਦਾਲ ਵੀ ਬਣੇ, ਉਹ ਪੁਰਾਣੀਆਂ ਦਾਲਾਂ ਵੀ ਬੀਜੀਆਂ ਜਾਣ।
ਨਹੀਂ ਨਹੀਂ ਇੱਥੇ ਨਹੀਂ।
ਹਾਰੇ ਦੀ ਦਾਲ ਤਾਂ ਬਣ ਜੂਗੀ, ਹਾਰਾ ਤਾਂ ਕਈ ਚਲਾਉਂਦੇ ਅਜੇ ਵੀ।
ਅਜਾਂ ਸਾਡਾ ਰੋਟੀ ਹੁਣ ਵੀ ਜਿਹੜੇ ਬਣਦਾ ਸਾਗ ਘਰਾਂ, ਉਹ ਜਾਂ ਵੀ ਸਰ ਚੁੱਲ੍ਹੇ ਪਰ ਬਣਦਾ।
ਹਾਂ, ਚੁੱਲ੍ਹੇ ਪਰ ਬਣਦਾ।
ਹਾਂ
ਤੇ ਉਹ ਕਿਹੜੇ ਭਾਂਡੇ 'ਚ ਬਣਾਉਂਦੇ, ਮਿੱਟੀ ਵਾਲੇ 'ਚ ਕਿ ਸਿਲਵਰ?
ਨਾ ਜੀ, ਮਿੱਟੀ ਮਿੱਟੀ ਵਾਲਾ ਤਾਂ ਖਤਮ ਹੋਇਆ, ਸਿਲਵਰ ਚੱਲ ਪਿਆ, ਉਹਦੇ 'ਚ ਬਣਦਾ ਨਹੀਂ ਸਵਾਦ।
ਸਿਲਵਰ 'ਚ ਸਵਾਦ ਬਣਦਾ ਨਹੀਂ, ਤੇ ਮਿੱਟੀ ਵਾਲੀ ਤਾਂ ਤੌੜੀ ਮਿਲ ਜਾਂਦੀ ਹੈ।
ਤੌੜੀਆਂ ਮਿਲਦੀਆਂ ਇਹ ਇਹ ਤਾਂ ਦੂਏ ਦਿਨ ਭੰਨ ਦੂੰਗੀਆਂ, ਇਹਨਾਂ ਨੂੰ ਕਿਤੇ ਪਤਾ ਚੱਲ ਘੋਟਣ ਦੇ ਵਿੱਚ ਇੱਕ ਇਹਨਾਂ ਨੇ ਇਹਨਾਂ ਨੇ ਨਾ ਜੀ, ਉਹਦਾ ਉਹਦਾ ਉੱਥੇ ਹੀ ਜਾਊ ਖੰਡ ਫਿਰ ਉਹਦਾ ਕਿਆ ਗਿਰੂਆ ਚ ਛਾ ਛਾਲਾ ਮਾਰੂਗਾ।
ਇਹ ਇਹਨੇ ਘੁੱਟ ਲੱਗੇ ਨੇ ਸਾਰਾ ਸਾਗ ਖਰਾਬ ਕਰ ਦੂ। ਅੱਛਾ ਅੱਛਾ ਚਟਣੀ ਵੀ ਕੁੱਟਦੇ ਹੁੰਦੇ ਸੀ?
ਚਟਣੀ ਕੁੱਟਦੇ ਹੁੰਦੇ ਪੁਦੀਨੇ ਦੀ,
ਅੱਛਾ,
ਪੁਦੀਨੇ ਦੀ ਚਟਣੀ ਕੁੱਟ ਕੇ ਉਹਨੂੰ ਤੜਕਾ ਲਾਉਣਾ, ਤੜਕਾ ਲਾਉਣਾ ਦੇਸੀ ਘੀ ਦਾ।
ਤੜਕਾ ਲਾਉਣਾ। ਅੱਛਾ,
ਮੈਂ ਫਿਰ ਦੋ ਰੋਟੀਆਂ ਪਕਾ ਕੇ ਮੈਂ ਕਰਕੇ ਐ ਬੱਤੀ ਉਹ ਬਣਾ ਕੇ ਖਾ ਲੈਣੀ, ਨਾ ਕੋਈ ਫਿਕਰ ਨਹੀਂ ਤਾਂ। ਉਹ ਚੀਜ਼ਾਂ ਨਹੀਂ ਜੀ ਹੁਣ, ਉਹ ਤਾਂ ਤੁਸੀਂ ਉਹ ਤਾਂ ਪਿੱਛੇ ਰਹਿ ਗਈਆਂ।
ਮੈਨੂੰ ਨਾ ਆ ਗੱਲਾਂ ਕਰ ਕਰਕੇ ਮੈਨੂੰ ਭੁੱਖ ਲੱਗੀ ਜਾਂਦੀ ਹੈ। ਹੈਂ, ਉਹ ਚਟਣੀ ਜਿਹੜੀ ਤੁਸੀਂ ਕਹਿੰਦੇ ਵੀ ਵਿੱਚੇ ਪਾ ਕੇ ਉਹੀ ਖਾ ਲੈਣੀ ਤੇ ਲੱਸੀ ਹੋਣੀ ਨਾਲ, ਹੈਂ, ਨਜ਼ਾਰਾ ਜਾਂਦਾ ਸੀ ਆ।
ਉਹ ਤਾਂ ਲੱਗ ਉਹ ਚੀਜ਼ੇ ਹੋਰ ਸੀ ਉਹ। ਹਾਂਜੀ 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 ਹਾਂ ਹਾਂਜੀ ਹਾਂਜੀ।
ਤੇ ਜੇ ਕਿਤੇ ਬੇਰੜ ਦੀ ਲੱਭ ਜਵੇ,
ਜਾਣੀ ਸਹੂਲਤਾਂ ਜਿਹੜੀਆਂ ਥੀਆਂ ਜੀ, ਹੁਣ ਕੰਮ ਤਾਂ ਉਹੀ ਹੈ, ਕੰਮ ਨਹੀਂ ਹੈ ਮੈਂ ਖਰਾਬ ਹੋਏ।
ਹਾਂ,
ਜਾਣੀ ਲੋਕ ਵਿਹਲੇ ਹੋ ਗਏ, ਲੋਹੇ ਨੇ ਵਿਹਲੇ ਕਰਤੇ।
ਲੋਹੇ ਨੇ ਵਿਹਲੇ ਕਰਤੇ।
ਜਾਣੀ ਕਿਸੇ ਟਾਈਮ ਹਾਂਜੀ ਮਸ਼ੀਨਰੀ।
ਲੋਹਾ ਮਤਲਬ ਮਸ਼ੀਨ, ਮਸ਼ੀਨਰੀ। ਤੇ ਜਿਹੜੀਆਂ ਸਬਜ਼ੀਆਂ ਬਣਦੀਆਂ ਸੀਗੀਆਂ ਘਰਾਂ ਵਿੱਚ ਜਾਂ ਜਿਹੜੀਆਂ ਅਸੀਂ ਖਾਂਦੇ ਸੀ ਰੋਟੀ ਦੇ ਨਾਲ, ਉਹ ਮੂੰਗਰਿਆਂ ਦੀ ਸਬਜ਼ੀ ਬਣਦੀ ਸੀ।
ਹਾਂਜੀ। ਆਹਾ, ਮੂੰਗਰਿਆਂ ਦੇ ਵਿੱਚ ਆਲੂ ਪਾ ਕੇ, ਵਿੱਚ ਪਾ ਕੇ ਮੇਥੇ, ਕਿਆ ਕਹਿਣਾ ਬਾਬੂ ਜੀ।
ਹਾਂ ਹਾਂ,
ਹੁਣ ਉਹ ਨਾ ਮੇਥੇ ਨਾ ਨਾ ਕੁੜੀਓ ਮੂੰਗਰੇ।
ਉਹ ਮੂੰਗਰਿਆਂ ਦੀ ਸਬਜ਼ੀ ਲੋਹੇ ਦੀ ਕੜਾਹੀ 'ਚ ਬਣੇ, ਵਿੱਚ ਪਵੇ ਸਰ੍ਹੋਂ ਦਾ ਤੇਲ, ਉਹਦੇ ਵਿੱਚ ਪੱਕੇ ਆਲੂ ਪਾ ਕੇ ਵਿੱਚ ਐਨ ਭੁੰਨ ਕੇ ਉਹਨੂੰ ਕਰਾਰੀ ਕਰਕੇ, ਮੇਥੇ ਵੀ ਪਾ ਲਓ ਵਿੱਚੇ, ਉਹ ਨਜ਼ਾਰੇਦਾਰ ਹੈ।
ਹਾਂਜੀ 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 ਬਿਲਕੁਲ। ਹਾਂਜੀ ਹਾਂ, ਉਹ ਤਾਂ ਫਿਰ ਗੱਲ ਗੱਲੇ ਬਣ ਗਈ, ਗੱਲੇ ਬਣ ਗਈ ਉਹ ਤਾਂ।
ਨਾਲ ਲੱਸੀ ਦਾ ਘੁੱਟ ਹੋਵੇ, ਹੈਂ, ਜਮੀ ਗੱਲ ਬਣ ਗਈ ਨਾ।
ਹਾਂਜੀ ਹਾਂਜੀ
ਮੂੰਗਰੇ ਦੀ ਸਬਜ਼ੀ ਖਾਂਦੇ ਤੇ ਹੈ ਸ਼ੌਂਕ ਨਾਲ, ਉਹ ਕੱਚ ਕੱਚ ਕਰਦਾ ਸਵਾਦ ਬੜਾ ਸੋਹਣਾ।
ਬਿਲਕੁਲ। ਉੱਥੇ ਐਂ ਦੀ ਨਾ ਜ਼ਮੀਨ ਤੀ ਬਰਾਨੀ
ਹੂੰ
ਪਿੰਡ ਬਟਾਲੀ, ਜਦ ਬੀਜਣੀ ਹੈ ਨਾ ਫਸਲ, ਉਹਦੀਆਂ ਡੌਲਾਂ ਪਰ ਲਾ ਦੇਣੀ ਹੈ।
ਹੂੰ ਹੂੰ
ਅੰਤ ਦਾ ਆਹ ਜਿਹੜੀ ਕਹਿੰਦੇ ਹੈ ਕਈ ਗਾਜਰਾਂ, ਗਾਜਰਾਂ ਇਹ ਡੌਲਾਂ ਪਰ ਮੁੱਕਦੀਆਂ ਨਹੀਂ ਤੀਆਂ।
ਚੱਲ ਰਿਹਾ। ਹੂੰ ਹੂੰ
ਜਦ ਮੀਂਹ ਪੈਣਾ, ਮੀਂਹ ਦੇ ਨਾਲ ਹੁੰਦਾ ਤਾ ਸਭ ਕੁਛ।
ਇਹ ਤਾਂ ਗਾਜਰਾਂ ਦੀ ਸਬਜ਼ੀ, ਸ਼ਲਗਮ ਦੀ ਸਬਜ਼ੀ ਉੱਪਰ ਕੇ।
ਸਾਗਮਲ ਇਹ ਐਡੇ ਐਡੇ ਸਾਗਮਲ ਡੌਲਾਂ ਪਰ ਲਾ ਦੇਣੀਆਂ, ਜਦ ਉਹ ਜੰਮਿਆ ਹੀ ਆ, ਮੀਂਹ ਨੇ ਪੈ ਜਾਣਾ, ਐਂ ਐਡੇ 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 ਫੁੱਲ ਹੋ ਜਾਣੇ।
ਅੱਛਾ,
ਯਾਨੀ ਚੀਜ਼ ਹਾਂ ਹਾਂ ਖਾ ਹੋ ਜਾਂਦੇ।
ਉਹ ਕੱਚੇ ਵੀ ਖਾ ਲੈਂਦੇ ਤੇ ਗੋਂਗਲੂ, ਗੋਂਗਲੂ ਐਂ ਹੀ ਖਾ ਜਾਂਦੇ ਤੇ ਮੈਂ ਤਾਂ ਨਿਆਣਾ ਹੁੰਦਾ ਖਾ ਜਾਂਦਾ ਤਾ।
ਹਾਂਜੀ ਹਾਂਜੀ। ਨਾ ਇੱਕ ਨਹੀਂ ਮਖਾ, ਇੱਕ ਨਹੀਂ, ਇੱਕ ਨਹੀਂ।
ਹੈਂ,
ਬਹੁਤ ਵਧੀਆ ਚੱਲਦਾ ਤਾ ਕੰਮ। ਚਲੋ ਹੁਣ ਵੀ ਵਧੀਆ, ਅਸੀਂ ਕੀ ਕਹੀਏ ਮਾੜਾ, ਹੁਣ ਵੀ ਚੰਗਾ ਹੈ।
ਨਹੀਂ ਚਲੋ ਹੁਣ ਵੀ ਚੰਗਾ, ਆਪਾਂ ਤਾਂ ਉਂਝ ਯਾਦ ਕਰ ਰਹੇ ਹਾਂ ਸਮੇਂ ਨੂੰ, ਹੈਂ, ਪਰ ਚੰਗਾ ਬਹੁਤ ਆ ਨਾ।
ਸਮਾਂ ਤਾਂ ਸਮਾਂ ਨਹੀਂ ਉਹ ਮਿਲਣਾ ਹੈ ਨਾ, ਉਹ ਨਹੀਂ ਮਿਲਣਾ। ਹਾਂ ਅੱਛਾ, ਤੇਰਾ ਕੰਮ ਡਾਊਨ ਆ ਗਿਆ ਤਾਂ ਚਾਰ ਬੰਦੇ ਨੇ ਜਾ ਕੇ ਤੇਰਾ ਕੰਮ ਤੇ ਤੇਰੇ ਨਾਲ ਨਿਬੜਾ ਦੇਣਾ।
ਹਾਂ, ਇੱਕ ਦੂਜੇ ਦੀ ਸਹਾਇਤਾ ਕਰਦੇ ਤੇ ਹੈਲਪ ਕਰਦੇ ਤੇ
ਜੇ ਤੈਂ ਤੰਗੜੀ ਨਾਲ ਧਾਰਾ ਲਾਉਣੀ ਹੈ ਤਾਂ ਮੇਰੀ ਵਾਰੀ ਆ ਗਈ ਤਾਂ ਮੈਂ ਚੱਲ ਜਾਣਾ। ਬਸ ਲੱਗਦਾ ਹੀ ਕੁਛ ਨਹੀਂ ਤਾਂ ਸਿਰਾਂ ਪਰ ਤੂੜੀ ਢੋ ਕੇ ਘਰਾਂ ਛੱਡੀ ਦੀ ਸੀ। ਹੁਣ ਢੋਲੂ ਕੋਈ ਹਾਂ ਕਰਦੇ ਤੇ।
ਇੱਕ ਦੂਜੇ ਦਾ ਵੀ ਕੰਮ ਕਰ ਦਿੰਦੇ ਤੇ ਵੀ ਆ ਤੇਰੀ ਵਢਾ ਦਿੰਦਾ ਮੈਂ ਕਣਕ, ਹੈ, ਐਦਾਂ ਵੀ ਚੱਲਦਾ ਤਾ।
ਹਾਂਜੀ ਹਾਂਜੀ ਚੱਲਦਾ ਤਾ।
ਅੱਛਾ, ਜਿਹੜਾ ਮਕਾਨ ਸੀਗੇ ਪਹਿਲਾਂ, ਜਿੱਦਾਂ ਬਾਲਿਆਂ ਦੀਆਂ ਛੱਤਾਂ ਹੁੰਦੀਆਂ ਸੀਗੀਆਂ, ਤੇ ਅ, ਗਾਰੇ ਦੀ ਚਿਣਾਈ ਦੀਆਂ ਕੰਧਾਂ।
ਹਾਂਜੀ ਬਾਲੇ ਦੀ ਉਹਦਾ ਉਹਦਾ ਇੱਕ ਫਾਇਦਾ ਤਾ ਜੀ, ਰੋਹੀ ਮੈਂ ਠੰਡੀ, ਸਿਆਲ ਮਾ ਗਰਮ ਰਹਿੰਦਾ ਮਕਾਨ ਉਹ।
ਹਾਂ। ਹੂੰ। ਅੱਛਾ।
ਹਾਂ।
ਉਹਦਾ ਜਿਹੜਾ ਬਾਲਿਆਂ ਦੀ ਛੱਤ ਸੀ, ਗਾਰੇ ਦੀ ਚਿਣਾਈ ਸੀ, ਉਹ ਮਕਾਨ ਦੀਆਂ ਕਿਆ ਰੀਸਾਂ ਸੀ, ਹਨਾ?
ਨਾ ਨਹੀਂ, ਉਹ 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 ਤਾਂ ਚੀਜ਼ ਹੀ ਨਹੀਂ ਬਣਦੀ। ਜਾਂ ਫਿਰ ਸਭ ਨਾਲੋਂ ਵਧੀਆ ਛੰਨ,
ਆਏ ਹਾਏ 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 ਹਾਏ।
ਜਿਹੜੀ ਛੰਨ ਹੈ, ਉਹ ਚੌਵੀ ਚੌਵੀ ਖਾਨੇ ਦੀ ਛੰਨ ਸੀ ਮੇਰੇ ਕੋਲ ਪਾਈ ਵੀ।
ਹਾਂ। ਅੱਛਾ।
ਤਾਂ ਫਿਰ ਇਹ ਤਾਂ ਉਹ ਤਾਂ ਜੀ ਐਸੀ ਬਣਾਈ ਸੀ ਨਾ, ਤੁਸੀਂ ਛੱਡ ਗੱਲਾਂ ਦਾ, ਉਹ ਬਸ ਉਹਦਾ ਨਾਂ ਹੀ ਯਾਦ ਰਹਿ ਗਿਆ।
ਉਹ ਸਰਕੜਾ ਪਾਇਆ ਤਾਂ ਕਿਆ ਪਾਇਆ ਤਾ? ਕਿੱਦਾਂ ਬਣਾਈ ਤੀ?
ਉਹਦੀ ਬਣਾਉਣ ਵਾਲਿਆਂ ਨੇ ਬਣਾਈ ਸੀ, ਚੌਂਤੇ ਭੈਣੀ ਵਾਲਿਆਂ ਨੇ, ਸਰਕਲਾ ਫੂਸ ਦਾ ਉਹਨਾਂ ਬਣਾਈ ਸੀ, ਬਹੁਤ ਰੂਹ ਨਾਲ ਬਣਾ ਕੇ ਬੰਨ੍ਹ ਕੇ ਗਿਆ ਤਾ।
ਅੱਛਾ। ਅੱਛਾ।
ਤਾਂ ਫਿਰ ਮੈਂ ਜਾ ਰਿਹਾ ਉੱਥੇ ਜਿੱਥੇ ਹੁਣ ਮੈਂ ਮਕਾਨ ਪਾਏ ਵੇ ਸੜਕ ਦੇ ਉੱਪਰ।
ਅੱਛਾ। ਅੱਛਾ।
ਬਸ ਫਿਰ ਉਹ ਡੇਢ ਦੂਰ ਸੀ।
ਮਤਲਬ ਉਹਦੇ 'ਚ ਬਹਿਣ ਦੀ ਮੌਜ ਤੀ ਹੈ ਨਾ ਵੱਖਰੀ,
ਤੁਸੀਂ ਐਂ ਦੇਖ ਲਓ, ਸਿਆਲ 'ਚ ਉਹਨੇ ਸਰਕੜੇ ਨੇ ਗਰਮ ਰਹਿਣਾ, ਨਿੱਘਾ ਰਹਿਣਾ।
ਨਿੱਘਾ ਰਹਿਣਾ। ਚਲੋ ਬਹੁਤ ਚੰਗਾ ਲੱਗਿਆ ਜੀ ਗੱਲਬਾਤ ਕਰਕੇ। ਤੁਹਾਨੂੰ ਕਿੱਦਾਂ ਦਾ ਲੱਗਿਆ? ਮੈਂ ਤੁਹਾਨੂੰ ਗੇੜੀ ਲਵਾਤੀ ਪਿੱਛੇ, ਉਹ ਭੈਣ ਦੀ ਯਾਦ ਆ ਗਈ, ਉਹ ਮਾਂ ਦੀ, ਉਹ ਪਿਤਾ ਜੀ ਦੀ, ਫਾਦਰ ਦੀ, ਹੈਂ, ਉਹ ਛੰਨ ਦੀ ਗੱਲ ਵੀ ਹੋ ਗਈ ਤੇ ਚਟਣੀ ਦੀ ਗੱਲ ਹੋ ਗਈ, ਬੇਰੜੇ ਦੀ ਰੋਟੀ ਦੀ ਗੱਲ ਹੋ ਗਈ।
ਠੀਕ ਠੀਕ, ਸਾਰੇ ਤੈਨੂੰ ਸਮਝਾਤੀਆਂ, ਕੋਈ ਛੱਡੀ?
ਮਜ਼ਾ ਆਇਆ, ਚੰਗਾ ਲੱਗਿਆ ਹੈਂ, ਸਾਰਾ ਕੁਝ ਚੇਤੇ ਆ ਗਿਆ ਦੁਬਾਰਾ ਤੇ।
ਹਾਂ, ਬਿਲਕੁਲ ਬਿਲਕੁਲ। ਹਾਂ ਜੀ, ਦਿੱਤਾ ਗਿਆ।
ਚਲੋ ਸ਼ੁਕਰੀਆ, ਸਤਿ ਸ਼੍ਰੀ ਅਕਾਲ।